ਮੈਂ ਅਮਨਦੀਪ ਸਿੰਘ ਮੰਗੜ, ਸ਼੍ਰੀ ਚਮਕੌਰ ਸਾਹਿਬ ਤੋਂ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਅੱਜ ਹੜ੍ਹਾਂ ਦੇ ਨਾਲ ਜੂਝ ਰਿਹਾ, ਬਹੁਤ ਬੁਰੀ ਹਾਲਤ ਹੈ। ਇਸ ਗੱਲ ਦੀ ਬਹੁਤ ਵੱਡੀ ਤਸੱਲੀ ਹੈ ਸਾਨੂੰ ਕਿ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਵਿਪਤਾ ਆਈ ਹੈ ਤਾਂ ਪੰਜਾਬੀਆਂ ਨੇ ਇਕੱਠੇ ਹੋ ਕੇ ਮਦਦ ਕੀਤੀ ਹੈ। ਅੱਜ ਵੀ ਅਸੀਂ ਸੋਸ਼ਲ ਮੀਡੀਆ 'ਤੇ ਦੇਖ ਰਹੇ ਹਾਂ ਤੇ ਸਾਡੇ ਇਲਾਕੇ 'ਚ ਵੀ ਦੇਖ ਰਹੇ ਹਾਂ ਕਿ ਸਾਰੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਹੜ੍ਹ ਪੀੜਤਾਂ ਦੀ ਮਦਦ ਕਰਨ ਲੱਗੇ ਹੋਏ ਨੇ। ਸੋ ਜਿਵੇਂ ਭੰਗੂ ਸਾਹਿਬ ਨੇ ਪਹਿਲਾਂ ਦੱਸਿਆ, ਸਾਡੀਆਂ ਤਿੰਨ ਸੰਸਥਾਵਾਂ ਜਿਹੜੀਆਂ ਕਿ ਪਹਿਲਾਂ ਵੀ, ਭਾਵੇਂ ਉਹ ਕਿਸਾਨ ਅੰਦੋਲਨ ਦਿੱਲੀ 'ਚ ਚੱਲਿਆ, ਭਾਵੇਂ ਕਰੋਨਾ ਦੀ ਮਹਾਮਾਰੀ ਆਈ, ਉਦੋਂ ਵੀ ਅਸੀਂ ਪੂਰਾ ਡਟ ਕੇ ਲੋਕਾਂ ਦੀ ਸੇਵਾ ਕੀਤੀ ਹੈ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਲੋਕਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਸਾਡੀ ਬਹੁਤ ਮਦਦ ਕੀਤੀ ਹੈ। ਅੱਜ ਭੰਗੂ ਸਾਹਿਬ ਨੂੰ ਇਹ ਲੱਗਦਾ ਸੀ ਕਿ ਕਈ ਵਾਰੀ ਕੋਈ ਬੰਦਾ ਮਦਦ ਕਰਨੀ ਚਾਹੁੰਦਾ, ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਕਿੱਥੇ ਆਪਣੇ ਪੈਸੇ ਜਾਂ ਕੋਈ ਸਮਾਨ ਭੇਜਾਂ। ਸੋ ਇਸ ਵਾਸਤੇ ਅਸੀਂ ਤੁਹਾਡੇ ਰੂਬਰੂ ਹੋਏ ਹਾਂ। ਅਸੀਂ ਕੱਲ੍ਹ ਇੱਕ ਪੋਸਟ ਪਾਈ ਸੀ ਕਿ ਜੇ ਕਿਸੇ ਨੇ ਕੋਈ ਸਮਾਨ ਭੇਜਣਾ ਤਾਂ ਸਾਨੂੰ ਦੇ ਸਕਦਾ। ਤੁਸੀਂ ਆਹ ਦੇਖ ਸਕਦੇ ਹੋ, ਆਹ ਸਮਾਨ ਸਾਡੇ ਕੋਲ ਥੋੜ੍ਹਾ ਬਹੁਤ ਇਕੱਠਾ ਹੋਣਾ ਸ਼ੁਰੂ ਹੋ ਗਿਆ ਤੇ ਅਸੀਂ ਹੁਣ ਬੇਨਤੀ ਇਹ ਕਰਦੇ ਹਾਂ ਕਿ ਜਿਸ ਕਿਸੇ ਨੇ ਵੀ ਮਦਦ ਕਰਨੀ ਹੋਵੇ, ਭਾਵੇਂ ਕੋਈ ਮਾਲੀ ਮਦਦ ਹੈ ਜਾਂ ਕੋਈ ਕਿਸੇ ਚੀਜ਼ ਵਸਤ ਦੀ ਮਦਦ ਕਰਨੀ ਹੈ, ਤਾਂ ਉਹ ਸਾਡੇ ਕੋਲ ਪਹੁੰਚਾ ਸਕਦੇ ਨੇ। ਸਾਡਾ ਸਹਾਰਾ ਸੇਵਾ ਸੁਸਾਇਟੀ ਦਾ State Bank of India Shri Chamkaur Sahib ਵਿੱਚ ਬਕਾਇਦਾ ਅਕਾਊਂਟ ਨੰਬਰ ਹੈ, ਖਾਤਾ ਹੈ, ਤੁਸੀਂ ਉਹ ਪੈਸੇ ਉਹਦੇ ਵਿੱਚ ਵੀ ਪਾ ਸਕਦੇ ਹੋ। ਇਸ ਗੱਲ ਦਾ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਤੇ ਜਿਹੜੇ ਲੋਕ ਸਾਨੂੰ ਜਾਣਦੇ ਨੇ ਤੇ ਉਹਨਾਂ ਨੂੰ ਇਹ ਤਸੱਲੀ ਵੀ ਹੈ ਕਿ ਤੁਹਾਡਾ ਇੱਕ ਇੱਕ ਪੈਸਾ ਮਿਹਨਤ ਦਾ ਅਸੀਂ ਟਿਕਾਣੇ ਲਾਵਾਂਗੇ, ਲੋੜਵੰਦਾਂ ਤੱਕ ਪਹੁੰਚਾਉਣ ਦਾ ਅਸੀਂ ਵਾਅਦਾ ਕਰਦੇ ਹਾਂ, ਭਾਵੇਂ ਸਾਨੂੰ ਉੱਥੇ ਖੁਦ ਜਾਣਾ ਪਵੇ ਹੜ੍ਹ ਪੀੜਤਾਂ ਦੇ ਕੋਲ, ਭਾਵੇਂ ਉਹਨਾਂ ਦੇ ਕਿਸੇ ਨੁਮਾਇੰਦੇ ਨੂੰ ਸਪੁਰਦ ਕਰਨਾ ਪਵੇ। ਖਾਲਸਾ ਏਡ ਵਾਲੇ ਬਹੁਤ ਅੱਛਾ ਕੰਮ ਕਰ ਰਹੇ ਨੇ, ਉਹਨਾਂ ਦਾ ਨੁਮਾਇੰਦਾ ਰਮਨਦੀਪ ਸਿੰਘ ਸਾਡੇ ਨਾਲ ਖੜ੍ਹਾ ਹੈ। ਮੈਂ ਚਾਹੂੰਗਾ ਕਿ ਉਹ ਵੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨਦੀਪ ਸਿੰਘ, ਖਾਲਸਾ ਏਡ ਵਿੱਚ ਐਜ਼ ਅ EMPLOYEE ਕੰਮ ਕਰਦਾ ਹਾਂ ਅਤੇ ਮੈਂ ਅਪੀਲ ਕਰਦਾ ਹਾਂ ਕਿ ਜਿੰਨੇ ਜੋਗੇ ਵੀ ਅਸੀਂ ਹੈਗੇ ਹਾਂ ਅਤੇ ਜਿੰਨੀ ਵੀ ਅਸੀਂ ਮਦਦ ਕਰ ਸਕਦੇ ਹਾਂ, ਆਪਣੇ ਲੋਕਾਂ ਦੀ ਅਸੀਂ ਮਦਦ ਕਰੀਏ ਅਤੇ ਜੋ ਵੀ ਮਦਦ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ। ਅਤੇ ਮੈਂ ਇਹੀ ਅਪੀਲ ਕਰਦਾ ਕਿ ਜਿੰਨੇ ਜੋਗੇ ਅਸੀਂ ਹੈਗੇ ਹਾਂ ਅਤੇ ਜੋ ਵੀ ਅਸੀਂ ਮਦਦ ਪੈਸੇ ਦੀ ਹੋ ਸਕਦੀ ਆ ਜਾਂ ਕਿਸੇ ਰਾਸ਼ਨ ਪਾਣੀ ਦੀ ਹੈਗੀ ਆ ਮਦਦ, ਉਹ ਅਸੀਂ ਕਰੀਏ। ਅਤੇ ਇਹ ਕੇਂਦਰ ਜਿਹੜੇ ਦੋ ਸਰ ਨੇ ਦੱਸੇ ਅਸੀਂ ਬਣਾਏ ਆ ਬਸੀ ਗੁੱਜਰਾਂ ਸਕੂਲ ਦੇ ਵਿੱਚ ਅਤੇ ਇੱਕ ਮਾਗਟ ਮੋਟਰ ਏਜੰਸੀ ਵਿੱਚ, ਅਤੇ ਅਸੀਂ ਜੋ ਮੱਦਰ ਮਦਦ ਪਹੁੰਚਾਉਣੀ ਹੈ ਤਾਂ ਅਸੀਂ ਇਹਨਾਂ ਸੈਂਟਰਾਂ ਦੇ ਵਿੱਚ ਪਹੁੰਚਾ ਸਕਦੇ ਹਾਂ ਜੀ। ਧੰਨਵਾਦ।